ਮੋਟਰਸਾਈਕਲ ਦੇ ਪਿੱਛੇ ਨੰਬਰ ਨਹੀਂ ਹੈ, ਪਲੀਜ਼ ਉਹਨੂੰ ਤੇਲ ਨਹੀਂ ਪਾਉਣਾ। ਸਲਾਂਸਰ ਚੇਂਜ ਕਰਾਉਣੇ ਵਾਲਾਂ ਦਾ ਜਾਂ ਕੋਈ ਆ ਦੂਜਾ ਚੇਂਜ ਕਰਾਉਣੇ ਵਾਲਾਂ ਦਾ, ਇਹ ਤੁਸੀਂ ਨਹੀਂ ਕਰਨਾ। ਮੋਟਰਸਾਈਕਲ ਬਿਲਕੁਲ ਲੰਡਾ, ਮੋਹਰਲਾ ਮਡਗਾਰਡ ਖੋਲ।
ਸਾਥੀਓ, ਥਾਣੇ ਸਦਰ ਦੇ SHO ਸਹਿਬਾਨ ਅਸ਼ੋਕ ਕੁਮਾਰ ਜੀ ਦੇ ਨਾਲ ਵੀ ਮੁਲਾਕਾਤ ਕਰ। ਸ਼ਹੀਦ ਭਗਤ ਸਿੰਘ ਨਗਰ ਦਾ ਥਾਣਾ ਸਦਰ ਦੇ SHO ਸਹਿਬਾਨ ਜੀ ਦੇ ਨਾਲ ਵੀ ਮੁਲਾਕਾਤ ਜਲਦ ਆਪ ਜੀ ਦੀ ਕਰਵਾਵਾਂਗੇ ਜੀ।
ਮੈਂ ਜੀ SHO Ashok Kumar, ਥਾਣਾ ਸਦਰ NAWANSHAHR, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਮੈਨੂੰ ਡਾਕਟਰ ਮਹਿਤਾਬ ਸਿੰਘ ਨੇ, ਜੋ ਮੇਰੇ SSP ਸਾਹਿਬ ਨੇ, IPS sir ਨੇ ਮੇਰੇ, ਉਹਨਾਂ ਨੇ ਮੈਨੂੰ ਮਿਤੀ 5/9/2024 ਨੂੰ ਬਤੌਰ ਮੁੱਖ ਅਫਸਰ ਥਾਣਾ ਸਦਰ ਤੈਨਾਤ ਕੀਤਾ ਔਰ ਮੈਂ ਇਸ ਤੈਨਾਤੀ ਦੇ ਦੌਰਾਨ ਜਿੰਨੀ ਕੁ ਮੇਰੀ ਹੋ ਸਕੀ ਮੈਂ ਮਿਹਨਤ ਕੀਤੀ, ਨਸ਼ਾ ਮੁਕਤ ਕੀਤਾ। ਔਰ ਇੱਕ ਹੋਰ ਹੁਣ ਜਿਹੜੀ ਨਵੀਂ ਦੂਈ ਸ਼ੁਰੂਆਤ ਹੋਈ ਹੈ, ਇਹ ਜਿਹੜਾ ਯੂਥ ਹੈ, ਇਹ ਮੋਟਰਸਾਈਕਲਾਂ ਨੂੰ ਪਿੱਛੋਂ ਲੰਡੇ ਕਰਕੇ ਬਿਲਕੁਲ ਨੰਬਰ ਨਹੀਂ ਲਾਉਂਦੇ ਉਹਨਾਂ ਦੇ। ਔਰ ਕਰੀਬ ਮੈਂ 15 ਦੇ ਕਰੀਬ ਮੋਟਰਸਾਈਕਲ ਇਹੋ ਜਿਹੇ ਜਿਹੜੇ ਲੰਡੇ ਹੈ, ਬਿਲਕੁਲ ਪਿੱਛੇ ਕੋਈ ਨੰਬਰ ਨਹੀਂ ਹੈ, ਉਹਨਾਂ ਦੇ ਮਡਗਾਰਡ ਵੀ ਲਾਹੇ ਹੋਏ ਨੇ, ਉਹ ਮੈਂ ਬੰਦ ਕੀਤੇ। ਔਰ ਮੈਂ ਇੱਕ ਪੈਟਰੋਲ ਪੰਪ ਦੇ ਜਿਹੜੇ ਮਾਲਕ ਹੈਗੇ ਔਰ ਉਹਨਾਂ ਦੇ ਕਰਿੰਦੇ ਆ, ਉਹਨਾਂ ਨੂੰ ਇੱਕ ਮੈਂ ਬਹੁਤ ਵੱਡਾ ਬੇਨਤੀ ਔਰ ਮੈਸੇਜ ਦੇਣਾ ਚਾਹਨਾ ਕਿ ਜਿਹੜੇ ਲੰਡੇ ਮੋਟਰਸਾਈਕਲ ਵਾਲੇ ਆ, ਪਲੀਜ਼ ਇਹਨਾਂ ਦੇ ਨੰਬਰ ਨਹੀਂ ਹੈ। ਇਹ ਸਾਰੇ ਬੰਦੇ ਜਿਹੜੇ ਘੱਟੋ ਘੱਟ ਜਿਹੜਾ ਬੰਦਾ ਇੱਕ ਵਧੀਆ ਸ਼ਹਿਰੀ ਹੈ, ਉਹ ਆਪਣਾ ਨੰਬਰ ਵੀ ਸਹੀ ਰੱਖੂਗਾ ਆਪਣਾ। ਇਹ ਘੱਟੋ ਘੱਟ ਕ੍ਰਿਮੀਨਲ ਬੰਦੇ ਨੇ ਇਹੋ ਜਿਹੇ, ਔਰ ਇਹ ਕ੍ਰਾਈਮ ਕਰਦੇ ਨੇ, ਕਿ ਲੁੱਟਾਂ ਖੋਹਾਂ ਕਰਦੇ ਨੇ, ਇਹ ਤੇਲ ਪਵਾ ਕੇ ਜਾਂਦੇ ਨੇ। ਮੈਂ ਪੰਪ ਵਾਲੇ ਜਿਹੜੇ ਕਰਿੰਦੇ ਆ ਔਰ ਜਿਹੜੇ ਪੰਪਾਂ ਦੇ ਮਾਲਕ ਹੈ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਨੂੰ ਪਲੀਜ਼ ਤੇਲ ਨਾ ਪਾਇਆ ਜਾਵੇ। ਕਿਉਂ ਜਦੋਂ ਤੁਸੀਂ ਇਹਨਾਂ ਨੂੰ ਤੇਲ ਦੇ ਦਿੰਦੇ, ਤੇਲ ਪਵਾ ਕੇ ਕਿਤੇ ਨਾ ਕਿਤੇ ਲੁੱਟ ਖੋਹ ਕਰਦੇ ਆ। ਔਰ ਜਿਸ ਵੀ ਬੰਦੇ ਨਾਲ ਲੁੱਟ ਖੋਹ ਹੁੰਦੀ ਹੈ, ਜਦੋਂ ਇਹਨਾਂ ਦਾ ਨੰਬਰ ਨੋਟ ਕਰਨ ਦੀ ਕੋਸ਼ਿਸ਼ ਕਰਦਾ, ਇਹਨਾਂ ਦਾ ਕੋਈ ਪਿੱਛੇ ਨੰਬਰ ਨਹੀਂ ਹੁੰਦਾ। ਔਰ ਮੈਂ ਇੱਕ ਕੰਪੇਨ ਚਲਾਈ ਹੈ, ਇਹ ਜਿੰਨੇ ਵੀ ਲੰਡੇ ਮੋਟਰਸਾਈਕਲਾਂ ਵਾਲੇ ਬੱਚੇ ਹੈ, ਜਿਹੜਾ ਵੀ ਮੇਰੇ ਹੱਥ ਆਉਂਦਾ, ਮੈਂ ਉਹ ਮੋਟਰਸਾਈਕਲ ਬੰਦ ਕਰਦਾ ਔਰ ਉਸ ਬੱਚੇ ਦੀ ਵੈਰੀਫਿਕੇਸ਼ਨ ਕਰਦਾ। ਅਗਰ ਉਹ ਮੈਨੂੰ ਸਹੀ ਲੱਗਦਾ ਤਾਂ ਮੈਂ ਉਹਨੂੰ ਛੱਡਦਾ, ਅਗਰ ਉਹ ਕਿਸੇ ਕ੍ਰਾਈਮ ਵਿੱਚ ਲਿਪਤ ਹੈ ਤਾਂ ਮੈਂ ਉਹਦੇ ਖਿਲਾਫ ਬਣਦੀ ਕਾਰਵਾਈ ਕਰਦਾ। ਮੈਂ ਜਿੰਨੇ ਦੁਕਾਨਦਾਰ ਭਰਾ ਮੇਰੇ, ਉਹਨਾਂ ਨੂੰ ਵੀ ਬੇਨਤੀ ਕਰਦਾ, ਪੰਪ ਵਾਲਿਆਂ ਨੂੰ ਬੇਨਤੀ ਕਰਦਾ ਔਰ ਮਾਂ ਪਿਓ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਤੁਹਾਡਾ ਬੱਚਾ ਆਪਣੇ ਘਰ ਦੇ ਵਿੱਚੋਂ ਮੋਟਰਸਾਈਕਲ ਲੈ ਕੇ ਨਿਕਲਦਾ, ਤੁਸੀਂ ਘੱਟੋ ਘੱਟ ਇਹ ਤਾਂ ਵੇਖੋ ਕਿ ਮੇਰੇ ਮੋਟਰਸਾਈਕਲ ਦੇ ਪਿੱਛੇ ਨੰਬਰ ਪਲੇਟ ਲੱਗੀ ਹੋਈ ਹੈ, ਮੇਰੇ ਬੱਚੇ ਨੇ ਕੋਈ ਗਲਤ ਕੰਮ ਤਾਂ ਨਹੀਂ ਕੀਤਾ ਹੋਇਆ। ਕਈ ਵਾਰੀ ਬੱਚਾ ਸਹੀ ਹੈ, ਉਹ ਦੇਖੋ ਦੇਖੀ ਨੰਬਰ ਪਲੇਟ ਲਾ ਲੈਂਦਾ, ਇੱਕ ਐਵੇਂ ਸ਼ੌਂਕ ਬਣ ਚੁੱਕਾ। ਇਹ ਇੱਕ ਬਹੁਤ ਵੱਡਾ ਖਤਰਾ ਸਮਾਜ ਲਈ ਕਿ ਜਦੋਂ ਵੀ ਇਹ ਕ੍ਰਾਈਮ ਕਰਦੇ ਆ ਔਰ ਮੋਟਰਸਾਈਕਲ ਦੇ ਪਿੱਛੇ ਨੰਬਰ ਪਲੇਟ ਨਹੀਂ ਹੁੰਦੀ, ਉਹ ਬੰਦਾ ਉਸ ਤੋਂ ਬੰਦੇ ਦਾ ਕੋਈ ਨੰਬਰ ਨਹੀਂ ਨੋਟ ਕਰ ਸਕਦਾ। ਇਸ ਦੀ ਜਾਨ ਕ੍ਰਾਈਮ ਨੂੰ ਜਿਹੜਾ ਬੜਾਵਾ ਮਿਲਦਾ। ਔਰ ਮੈਂ ਬੜੇ ਸਖਤ ਸ਼ਬਦਾਂ 'ਚ ਕਹਿੰਦਾ, ਅਗਰ ਮੈਂ ਕੋਈ ਇਹੋ ਜਿਹਾ ਮੋਟਰਸਾਈਕਲ ਫੜ ਲਿਆ ਜਿਹਦੇ ਪਿੱਛੇ ਨੰਬਰ ਪਲੇਟ ਨਾ ਹੋਈ, ਮੈਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਸਖਤ ਕਾਰਵਾਈ ਕਰੂੰਗਾ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਨਾ ਜਿਹੜੇ ਮਕੈਨਿਕ ਹੈ, ਉਹਨਾਂ ਨੂੰ ਬਹੁਤ ਰਿਕੁਐਸਟ ਕਰਨੀ ਚਾਹੁੰਦਾ ਕਿ ਜਦੋਂ ਤੁਹਾਡੇ ਕੋਲ ਕੋਈ ਇਹੋ ਜਿਹਾ ਲੰਡਾ ਮੋਟਰਸਾਈਕਲ ਜਾਂ ਸਾਇਲੈਂਸਰ ਚੇਂਜ ਕਰਨ ਦੇ ਲਈ ਕੋਈ ਬੱਚਾ ਲੈ ਕੇ ਆਉਂਦਾ, ਕੋਈ ਸਲਾਂਸਰਾਂ ਦੇ ਜਦੋਂ ਇਹ ਪਟਾਕੇ ਮਾਰਦੇ ਆ ਔਰ ਇੱਕ ਜਿਹੜਾ ਵਧੀਆ ਸ਼ਹਿਰੀ ਹੈ ਉਹਨੂੰ ਇਹ ਨਹੀਂ ਚੰਗਾ ਲੱਗਦਾ, ਬਹੁਤ ਬੁਰਾ ਲੱਗਦਾ। ਕਈ ਬੱਚੇ ਪੜ੍ਹਦੇ ਆ, ਉਹਨਾਂ ਨੂੰ ਵੀ ਨਹੀਂ ਚੰਗਾ ਲੱਗਦਾ। ਇਹ ਤੁਸੀਂ ਪਲੀਜ਼ ਕਿਸੇ ਦਾ ਸਾਇਲੈਂਸਰ ਚੇਂਜ ਨਾ ਕਰੋ। ਅਗਰ ਮੇਰੇ ਨੋਟਿਸ ਵਿੱਚ ਕੋਈ ਇਹੋ ਜਿਹਾ ਮਕੈਨਿਕ ਆ ਗਿਆ, ਕਿਸੇ ਦਾ ਸਲਾਂਸਰ ਚੇਂਜ ਕਰਦਾ, ਮੈਂ ਨੋਇਸ ਪੋਲੂਸ਼ਨ ਐਕਟ ਦੇ ਤਹਿਤ ਉਸ ਜਿਹੜਾ ਦੁਕਾਨਦਾਰ ਹੈ ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕਰੂੰਗਾ, ਕਿਉਂਕਿ ਇਹ ਇੱਕ ਬਹੁਤ ਵੱਡੀ ਮਾੜੀ ਲੱਤ ਹੈ ਜਿਹਦੀ ਬਦੌਲਤ ਇਹ ਸਲਾਂਸਰ ਵੀ ਚੇਂਜ ਕਰਾਉਂਦੇ ਆ ਔਰ ਨੰਬਰ ਪਲੇਟ ਵੀ ਪਿੱਛੋਂ ਲਵਾਉਂਦੇ ਆ ਔਰ ਕ੍ਰਾਈਮ ਨੂੰ ਵੀ ਬੜਾਵਾ ਮਿਲਦਾ। ਇਸ ਕਰਕੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਨੰਬਰ 1 ਤੇ ਪੈਟਰੋਲ ਪੰਪ, ਨੰਬਰ 2 ਤੇ ਜਿਹੜੇ ਮਕੈਨਿਕ ਹੈ ਔਰ ਦੁਕਾਨਦਾਰ ਭਰਾ ਹੈ, ਜੇ ਕਿਸੇ ਦੇ ਦੁਕਾਨਦਾਰ ਦੇ ਉੱਤੇ ਵੀ ਕੋਈ ਇਹੋ ਜਿਹਾ ਲੰਡੇ ਮੋਟਰਸਾਈਕਲ ਵਾਲਾ ਕੋਈ ਸੌਦਾ ਖਰੀਦਣ ਆਉਂਦਾ, ਉਹਦੀ ਥੋੜ੍ਹੀ ਗੌਰ ਰੱਖਣ। ਹੋ ਸਕਦਾ ਮੇਬੀ ਉਹ ਉਹਨਾਂ ਨਾਲ ਕੋਈ ਸਨੈਚਿੰਗ ਵਗੈਰਾ ਕਰਨ ਆਵੇ ਜਾਂ ਕਿਸੇ ਹੋਰ ਤਰੀਕੇ ਨਾਲ ਕਰਨ ਆਵੇ। ਕੋਈ ਜਿਸ ਬੰਦੇ ਦਾ ਪਿੱਛੇ ਮੋਟਰਸਾਈਕਲ ਦੇ ਨੰਬਰ ਨਹੀਂ ਹੈ, ਲੰਡਾ ਮੋਟਰਸਾਈਕਲ ਹੈ, ਉਹ ਕਿਸੇ ਨਾ ਕਿਸੇ ਕ੍ਰਾਈਮ ਨੂੰ ਜ਼ਰੂਰ ਬੜਾਵਾ ਦੇਊਗਾ। ਉਹ ਪਰੇ ਦਾ ਉਹ ਬਹਿ ਜਾ ਜਿੱਥੇ ਕੌਰਨ ਹੋਵੇ। ਇੱਕ ਨਾ ਹੁਣ ਅੱਜ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ ਅੱਜ ਦੇ ਦੌਰ ਦੇ ਵਿੱਚ, ਤੁਹਾਡੇ ਪੰਪਾਂ 'ਤੇ ਤੇਲ ਪਵਾਉਣ ਆਉਂਦੇ ਮੁੰਡੇ, ਪਿੱਛੋਂ ਲੰਡਾ ਮੋਟਰਸਾਈਕਲ ਹੁੰਦਾ, ਉਹਦਾ ਕੋਈ ਨੰਬਰ ਨਹੀਂ ਹੁੰਦਾ ਔਰ ਉਹ ਕ੍ਰਿਮੀਨਲ ਬੰਦੇ ਆ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹਨਾ ਕਿ ਉਹ ਤੁਹਾਡਾ ਬਿਜ਼ਨਸ ਹੈ, ਤੁਸੀਂ ਨਹੀਂ ਚਲੋ ਦੁਆ ਕਰ ਸਕਦੇ, ਪਰ ਤੁਸੀਂ ਜਿਹੜੇ ਇਸ ਤਰ੍ਹਾਂ ਲੰਡੇ ਮੋਟਰਸਾਈਕਲ ਆਉਂਦੇ ਨਾ ਔਰ ਪਿੱਛੇ ਕੋਈ ਨੰਬਰ ਨਹੀਂ ਹੈ, ਉਹ ਹੋ ਸਕਦਾ ਸਨੈਚਿੰਗ ਕਰਕੇ ਆਇਆ ਹੋਵੇ ਜਾਂ ਉਹਨੇ ਅੱਗੇ ਜਾ ਕੇ ਕੋਈ ਸਨੈਚਿੰਗ ਕਰਨੀ ਹੋਵੇ, ਕੋਈ ਹੋਰ ਕ੍ਰਾਈਮ ਕਰਨਾ ਹੋਵੇ। ਜਿਸ ਮੋਟਰਸਾਈਕਲ ਦੇ ਪਿੱਛੇ ਨੰਬਰ ਨਹੀਂ ਹੈ, ਪਲੀਜ਼ ਉਹਨੂੰ ਤੇਲ ਨਹੀਂ ਪਾਉਣਾ। ਇੱਕ ਸਾਡੀ ਬੇਨਤੀ ਪ੍ਰਵਾਨ ਕਰਿਓ, ਕਿਉਂ ਇਹ ਜਿਹੜਾ ਕ੍ਰਾਈਮ ਨੂੰ ਬੜਾਵਾ ਦੇ ਰਹੇ ਆ। ਅੱਜ ਦੀ ਡੇਟ 'ਚ ਇੱਕ ਨਵਾਂ ਟ੍ਰੈਂਡ ਚੱਲ ਪਿਆ, ਮੁੰਡਿਆਂ ਨੇ ਪਿੱਛੋਂ ਮੋਟਰਸਾਈਕਲ ਬਿਲਕੁਲ ਲੰਡੇ ਕੀਤੇ ਹੋਏ ਆ, ਕੋਈ ਮਰਗਾਟ ਨਹੀਂ, ਕੋਈ ਕੁਛ ਨਹੀਂ ਹੈ, ਉਹ ਵੈਸੇ ਇੱਦਾਂ ਹੀ ਘੁੰਮੀ ਜਾਂਦੇ ਆ। ਠੀਕ ਹੈ, ਉਹ ਆਪ ਅਕਸਰ ਪੰਪ 'ਤੇ ਤੇਲ ਪਾਉਣ ਤਾਂ ਆਉਂਦੇ ਆ ਨਾ, ਜਦੋਂ ਤੇਲ ਪਾਉਣ ਆਉਂਦੇ ਆ ਉਹਨਾਂ ਨੂੰ ਕਹਿਣਾ ਵੀ ਭਾਈ ਸਾਹਿਬ ਸਾਨੂੰ SHO ਸਾਹਿਬ ਦੀਆਂ ਔਰ ਪ੍ਰਸ਼ਾਸਨ ਦੀਆਂ ਸਖਤ ਹਦਾਇਤਾਂ ਕਿ ਬਿਨਾਂ ਨੰਬਰ ਤੋਂ ਜਿਹੜਾ ਵਹੀਕਲ ਹੈ ਉਹਨੂੰ ਤੇਲ ਨਹੀਂ ਪਾਉਣਾ। Thank you. ਇੱਕ ਨਾ ਬੇਟਾ ਅੱਜ ਕੱਲ੍ਹ ਨਾ ਨਵਾਂ ਟ੍ਰੈਂਡ ਚੱਲ ਪਿਆ, ਉਹ ਮੋਟਰਸਾਈਕਲ ਦੇ ਪਿੱਛੋਂ ਲਹਾਉਂਦੇ ਹੈਗੇ, ਲਹਾਉਂਦੇ ਨਾ, ਤੁਸੀਂ ਇਹ ਕੰਮ ਨਹੀਂ ਕਰਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਇੱਕ ਤੁਸੀਂ ਆਹ ਜਿਹੜਾ ਸਲਾਂਸਰ ਚੇਂਜ ਕਰਾਉਂਦੇ ਆ, ਵੱਡਾ ਪਟਾਕਿਆਂ ਵਾਲਾ ਸਲਾਂਸਰ ਪਵਾਉਂਦੇ, ਉਹ ਨਹੀਂ ਕਰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਅੱਛਾ, ਬੱਚਿਆਂ ਨੇ ਕੀ ਨਵਾਂ ਪਤਾ ਨਹੀਂ ਇਸ ਚੀਜ਼ ਦਾ ਕੀ ਇਹ ਬੈਨੀਫਿਟ ਲੈਣਾ ਚਾਹੁੰਦੇ ਆ, ਪਿੱਛੋਂ ਮੋਟਰਸਾਈਕਲ ਬਿਲਕੁਲ ਲੰਡਾ, ਮੋਹਲਾ ਮਡਗਾਰਡ ਖੋਲ੍ਹਿਆ ਹੋਇਆ।
ਹਾਂਜੀ।
ਅੱਛਾ, ਉਹ ਜਦੋਂ ਕੋਈ ਕ੍ਰਾਈਮ ਕਰਦਾ, ਉਹ ਕ੍ਰਾਈਮ ਕਰਦਾ ਸੀ ਉਹਨੂੰ ਕਿਸ ਤਰ੍ਹਾਂ ਫੜਾਂਗੇ?
ਉਹ ਤਾਂ ਹੈ। ਹਾਂਜੀ ਹਾਂਜੀ। ਉਹ ਤਾਂ ਗੱਲ ਹੈਗੀ ਹੈ ਜੀ।
ਮੇਰੀ ਇਸ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਇਹ ਹੰਬਲ ਰਿਕੁਐਸਟ ਹੈ ਕਿ ਪਲੀਜ਼ ਜਿਹੜਾ ਕੋਈ ਸਲਾਂਸਰ ਚੇਂਜ ਕਰਾਉਣੇ ਵਾਲਾ ਦਾ ਜਾਂ ਕੋਈ ਆਹ ਦੂਜਾ ਚੇਂਜ ਕਰਾਉਣੇ ਵਾਲਾ ਦਾ, ਇਹ ਤੁਸੀਂ ਨਹੀਂ ਕਰਨਾ।
ਠੀਕ ਹੈ ਜੀ, ਕੋਈ ਨਹੀਂ ਸਰ, ਜ਼ਰੂਰ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਕਾਰਨ ਕੀ ਹੈ ਕਿ ਇਹ ਬੰਦੇ ਕ੍ਰਾਈਮ ਕਰਦੇ ਆ ਔਰ ਪੰਪਾਂ 'ਤੇ ਵੀ ਮੈਂ ਹਦਾਇਤਾਂ ਸਖਤ ਕਰਕੇ ਆਇਆ, ਇਹ ਬੰਦੇ ਜਦੋਂ ਇਹਨਾਂ ਦੇ ਕੋਲ ਮੋਟਰਸਾਈਕਲ ਖੁੱਲ੍ਹਾ ਹੁੰਦਾ, ਪਿੱਛੇ ਦੂਜਾ ਨਹੀਂ ਨੰਬਰ ਹੁੰਦਾ, ਇਹ ਕ੍ਰਾਈਮ ਕਰਕੇ ਭੱਜ ਜਾਂਦੇ ਆ ਅਤੇ ਸਾਨੂੰ ਫੜਨ ਵਿੱਚ ਔਖ ਆਉਂਦੀ ਹੈ। ਤੁਸੀਂ ਇਹ ਕੰਮ ਨਹੀਂ ਕਰਨਾ, ਇਸ ਚੀਜ਼ ਤੁਸੀਂ ਖੁਦ ਇਨਵੋਲਵ ਨਹੀਂ ਹੋਣਾ।
ਠੀਕ ਹੈ ਜੀ।
ਅਗਰ ਤੁਸੀਂ ਕਰੋਗੇ ਤਾਂ ਮੈਂ ਤੁਹਾਨੂੰ ਵੀ ਇਸ ਚੀਜ਼ 'ਚ ਇਨਵੋਲਵ ਕਰੂੰਗਾ।
ਕੋਈ ਨਾ ਸਰ, ਜ਼ਰੂਰ ਜੀ ਜ਼ਰੂਰ, ਜਿੱਦਾਂ ਤੁਸੀਂ ਕਿਹਾ ਉੱਦਾਂ ਹੀ ਕਰਾਂਗੇ।
ਠੀਕ।